ਫਗਵਾੜਾ ਦੀ ਸ਼ੂਗਰ ਮਿਲ ਵੱਲੋਂ ਕਿਸਾਨਾਂ ਦੀ ਬਕਾਇਆ ਰਾਸ਼ੀ ਨਾ ਦੇਣ ਨੂੰ ਲੈ ਕੇ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਅਤੇ ਸ਼ੂਗਰ ਮਿਲ ਮਾਲਕਾਂ ਵਿਚਾਲੇ ਸਹਿਮਤੀ ਬਣੀ ਸੀ, ਪਰ ਸ਼ੂਗਰ ਮਿਲ ਦੇ ਮਾਲਕਾਂ ਵੱਲੋਂ ਕਿਸਾਨਾਂ ਨਾਲ ਕੀਤੇ ਵਾਅਦੇ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਤੋਂ ਨਿਰਾਸ਼ ਕਿਸਾਨਾਂ ਵੱਲੋਂ ਅੱਜ ਫਗਵਾੜਾ ਵਿਖੇ ਐਸਡੀਐਮ ਫਗਵਾੜਾ ਨਾਲ ਮੁਲਾਕਾਤ ਕੀਤੀ ਗਈ। ਉਨ੍ਹਾਂ ਕਿਹਾ ਕਿ ਜੋ ਸ਼ੂਗਰ ਮਿਲ ਦੇ ਮਾਲਕਾਂ ਵੱਲੋਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਉਹ ਪੂਰਾ ਨਹੀਂ ਕੀਤਾ ਗਿਆ। ਸਾਡੀ ਬਕਾਇਆ ਰਾਸ਼ੀ ਉੱਥੇ ਦੀ ਉੱਥੇ ਹੀ ਖੜ੍ਹੀ ਹੈ, ਜਿਸ ਤੋਂ ਬਾਅਦ ਜੋ ਕਿਸਾਨਾਂ ਵੱਲੋਂ ਗੰਨਾ ਸੁੱਟਿਆ ਜਾ ਰਿਹਾ ਸੀ, ਉਸ ਦੀ ਵੀ ਬਕਾਇਆ ਰਾਸ਼ੀ ਹਾਲੇ ਤੱਕ ਨਹੀਂ ਮਿਲੀ। ਕਿਸਾਨਾਂ ਵੱਲੋਂ ਪ੍ਰਸ਼ਾਸਨ ਨੂੰ ਇਕੱਤੀ ਮਾਰਚ ਤੱਕ ਸਾਰੀ ਰਾਸ਼ੀ ਕਲੀਅਰ ਕਰਵਾਉਣ ਦਾ ਅਲਟੀਮੇਟਮ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਐਸਡੀਐਮ ਸਾਹਿਬ ਫਗਵਾੜਾ ਦੇ ਨਾਲ ਜਿਹੜੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਾਡੀ ਟੀਮ ਨੂੰ ਬੁਲਾਇਆ ਸੀ, ਉਹਦਾ ਮੁੱਖ ਜਿਹੜਾ ਮੁੱਦਾ ਸੀ ਗੰਨਾ ਕਿਸਾਨਾਂ ਦੀ ਜਿਹੜੀ ਪੁਰਾਣੀ ਬਕਾਇਆ ਰਾਸ਼ੀ ਆ ਖੰਡ ਮਿਲ ਫਗਵਾੜਾ ਦੀ, ਉਹਦੀ ਅਦਾਇਗੀ ਬਾਰੇ, ਔਰ ਜਿਹੜੀ ਨਵੇਂ ਗੰਨਾ ਨਵਾਂ ਸੀਜ਼ਨ ਚੱਲ ਰਿਹਾ ਉਹਦੀ ਜਿਹੜੀ ਪੇਮੈਂਟ ਹੈ ਉਹ ਲਗਭਗ ਚਾਲੀ ਦਿਨ ਤੇ ਚੱਲ ਗਈ ਹੈ, ਬਹੁਤ ਲੇਟ ਮਿਲ ਰਹੀ ਕਿਸਾਨਾਂ ਨੂੰ। ਉਸੇ ਸੰਬੰਧ ਵਿੱਚ ਅਸੀਂ ਆ ਕੇ ਬੇਨਤੀ ਕੀਤੀ ਹੈ ਕਿ ਜਿਹੜੀ ਪੁਰਾਣੀ ਬਕਾਇਆ ਰਾਸ਼ੀ ਹੈ ਉਹਨੂੰ ਦਵਾਉਣ ਦਾ ਜੇਕਰ ਸਰਕਾਰ ਜਲਦੀ ਪੱਧਰ ਜਲਦੀ ਤੋਂ ਜਲਦੀ ਪ੍ਰਬੰਧ ਨਹੀਂ ਕਰੇਗੀ, ਉਹਦੇ ਨਾਲ ਕਿਸਾਨਾਂ 'ਚ ਵੱਡੀ ਵੱਡੀ ਨਿਰਾਸ਼ਾ। ਜਿਹੜਾ ਨੌ ਕਰੋੜ ਰੁਪਈਆ ਸਾਢੇ ਨੌ ਕਰੋੜ ਆਉਣਾ ਸੀ, ਉਹਦੇ 'ਚੋਂ ਵੀ ਅਜੇ ਕਿਸਾਨਾਂ ਨੂੰ ਪੰਜ ਕਰੋੜ ਰੁਪਈਆ ਮਿਲਿਆ, ਲੇਕਿਨ ਸਮੁੱਚੀ ਜਿਹੜੀ ਰਾਸ਼ੀ ਹੈ ਉਹ ਇਕੱਤੀ ਮਾਰਚ ਤੱਕ ਦੇਣੀ ਸੀ ਕਿਸਾਨਾਂ ਨੂੰ, ਜਿਹੜੀ ਬਤਾਲੀ ਕਰੋੜ ਦੇ ਵਿੱਚੋਂ ਸਿਰਫ ਪੰਜ ਕਰੋੜ ਦੀ ਅਦਾਇਗੀ ਹੋਈ ਹੈ। ਬਾਕੀ ਸੈਂਤੀ ਕਰੋੜ ਰੁਪਈਆ ਜਿਹੜਾ ਬਕਾਇਆ ਜੇਕਰ ਉਹ ਕਿਸਾਨਾਂ ਨੂੰ ਨਹੀਂ ਮਿਲਦਾ ਤਾਂ ਜਿਹੜੇ ਕਿਸਾਨ ਆ ਫਿਰ ਅਸੀਂ ਅਗਲੀ ਕੋਈ ਰਣਨੀਤੀ ਬਣਾਵਾਂਗੇ। ਹਜੇ ਤੱਕ ਸਰਕਾਰ ਨੇ ਸਾਨੂੰ ਇਲਾਰਿਆਂ 'ਚ ਰੱਖਿਆ ਹੋਇਆ, ਦੇਖਦੇ ਇਕੱਤੀ ਮਾਰਚ ਤੱਕ ਕਿੰਨੀ ਕਿੰਨੀ ਪੇਮੈਂਟ ਲਿਆਉਣ ਦਾ ਸਰਕਾਰ ਪ੍ਰਬੰਧ ਕਰਦੀ ਹੈ।
ਤੇ ਸਰ, ਐਸਡੀਐਮ ਸਾਹਿਬ ਨੇ ਕੀ ਭਰੋਸਾ ਦਵਾਇਆ ਅੱਜ ਤੁਹਾਨੂੰ?
ਐਸਡੀਐਮ ਸਾਹਿਬ ਨੇ ਭਰੋਸਾ ਦਵਾਇਆ ਜੀ, ਅਸੀਂ ਮਤਲਬ ਹਾਇਰ ਲੈਵਲ ਤੇ ਐਫ ਸੀ ਐਫ ਸੀ ਆਰ ਸਾਹਿਬ ਨਾਲ ਗੱਲ ਕਰਕੇ ਅਗਲੇ ਹਫ਼ਤੇ ਤੁਹਾਨੂੰ ਨਵੀਂ ਅਪਡੇਟ ਕੋ ਦੇਵਾਂਗੇ, ਲੇਕਿਨ ਹਜੇ ਤੱਕ ਜਿਹੜੀ ਹੈ ਹਜੇ ਤੱਕ ਸਾਡੇ ਪੱਲੇ ਨਿਰਾਸ਼ਾ ਹੀ ਹੈ। ਹਜੇ ਉਸ ਲੈਵਲ ਦੇ ਪ੍ਰਬੰਧ ਸਾਨੂੰ ਸਰਕਾਰ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਦਿਖ ਨਹੀਂ ਰਿਹਾ, ਤੇ ਜਿਹੜੀ ਪੁਰਾਣੀ ਬਕਾਇਆ ਰਾਸ਼ੀ ਹੈ ਉਹਨੂੰ ਜਲਦੀ ਤੋਂ ਜਲਦੀ ਮਿਲਣ ਦਾ ਪ੍ਰਬੰਧ ਸਾਨੂੰ ਅਜੇ ਕੋਈ ਬਹੁਤਾ ਵੱਡੇ ਪੱਧਰ ਤੇ ਹੋਇਆ ਨਹੀਂ ਲੱਗਦਾ।
ਦੂਜੇ ਪਾਸੇ ਇਸ ਸੰਬੰਧੀ ਜਦੋਂ ਐਸਡੀਐਮ ਫਗਵਾੜਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਕੱਤੀ ਮਾਰਚ ਤੱਕ ਕਿਸਾਨਾਂ ਦੇ ਜੋ ਵੀ ਬਣਦੀ ਰਾਸ਼ੀ ਹੈ, ਉਸ ਨੂੰ ਦੇ ਦਿੱਤਾ ਜਾਵੇ।
ਅੱਜ ਦੀ ਜਿਹੜੀ ਮੀਟਿੰਗ ਹੋਈ?
ਅੱਜ ਅ, ਸਰਕਾਰੀ ਹਦਾਇਤਾਂ ਮੁਤਾਬਿਕ ਅ, ਜਿਹੜੀ ਪੰਦਰਾਂ ਦਿਨੀ ਮੀਟਿੰਗ ਅ, ਕਿਸਾਨ ਜਥੇਬੰਦੀਆਂ ਅਤੇ ਮਿਲ ਮਾਲਕਾਂ ਨਾਲ ਕੀਤੀ ਗਈ। ਕਮਿਟਮੈਂਟ ਦੇ ਅਨੁਸਾਰ ਥੋੜ੍ਹਾ ਜਿਹਾ ਪੇਮੈਂਟ ਡਿਲੇ ਹੋ ਰਹੀ ਹੈ, ਬਟ ਇਕੱਤੀ ਮਾਰਚ ਤੱਕ ਜਿਹੜਾ ਕਰਾਰ ਹੈ ਉਹ ਪੂਰਾ ਕਰਨ ਦਾ ਇਹਨਾਂ ਨੇ ਆਸ਼ਵਾਸਨ ਦਿੱਤਾ ਹੈ ਅਤੇ ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਉਮੀਦ ਹੈ ਕਿ ਜਿਹੜਾ ਐਗਰੀਕਲਚਰ ਮਿਨਿਸਟਰ ਸਾਹਿਬ ਦੀ ਹਾਜ਼ਰੀ ਵਿੱਚ ਇਹਨਾਂ ਨੇ ਕਮਿਟ ਕੀਤਾ ਸੀ ਉਹ ਪੂਰਾ ਹੋ ਜਾਏਗਾ ਅਤੇ ਫਿਰ ਰਿਵਿਊ ਦੌਰਾਨ ਜੇ ਕੋਈ ਤਰੁੱਟੀ ਆਉਂਦੀ ਹੈ ਅਗਲੀ ਮੀਟਿੰਗ 'ਚ, ਫਿਰ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਟੋਟਲ ਅਮਾਊਂਟ ਕੁਛ ਪਤਾ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਜੀ ਨੌ ਪੁਆਇੰਟ ਇਕਹੱਤਰ ਕਰੋੜ ਸੀਗੀ ਜਿਹੜੀ ਅ, ਮੌਜੂਦਾ ਮਾਲਕਾਂ ਨੇ ਦੇਣੀ ਸੀ, ਉਹ 'ਚੋਂ ਪੰਜ ਕਰੋੜ ਕੁਛ ਕਰਤੀ ਇਹਨਾਂ ਨੇ, ਤਿੰਨ ਕਰੋੜ ਪੁਰਾਣੇ ਮਾਲਕਾਂ ਨੇ ਕਰਤੀ ਹੈ ਅਤੇ ਰਿਮਾਈਂਡਰ ਜਿੰਨਾ ਵੀ ਹੈ ਇਕੱਤੀ ਮਾਰਚ ਤੱਕ ਇਹ ਅ, ਇਹਨਾਂ ਦਾ ਪ੍ਰੋਮਿਸ ਹੈਗਾ ਜੀ ਕਰਨਗੇ।